ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਥਿਰ ਘਰ ਬੈਸਹੁ ਹਰਿ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸ਼ਾਹ ਸਭ ਬਸ ਕਰ ਦੀਨੇ, ਅੰਮ੍ਰਿਤ ਨਾਮ ਮਹਾ ਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸਰਣ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਸਰਣ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। Waheguru Ji Ka Khalsa, Waheguru Ji Ki Fateh। ਇਹ ਪਾਵਨ ਸ਼ਬਦ ਤਕਰੀਬਨ ਲਗਭਗ ਹਰੇਕ ਗੁਰਸਿੱਖ ਬੜੀ ਭਾਵਨਾ ਦੇ ਨਾਲ ਪੜ੍ਹਦਾ ਤੇ ਸੁਣਦਾ ਹੈ। ਸਤਿਗੁਰੂ ਮਹਾਰਾਜ ਜਿੱਥੇ ਸਾਡੇ ਜ਼ਿੰਦਗੀ ਦੇ ਕਾਰਜ ਹਨ, ਉਹਨਾਂ ਨੂੰ ਸਵਾਰਦੇ ਹਨ, ਕਿਉਂਕਿ ਉਹਨੇ ਸਾਨੂੰ ਸੰਸਾਰ ਦੇ ਵਿੱਚ ਪੈਦਾ ਕੀਤਾ, ਸੰਸਾਰ ਦੇ ਵਿੱਚ ਭੇਜਿਆ। ਪਰ ਨਾਲ ਇਹ ਵੀ ਆਖਿਆ ਕਿ ਭਾਈ ਇਹ ਤੇਰੇ ਜ਼ਿੰਦਗੀ ਦੇ ਕਾਰਜ ਤਾਂ ਸਵਰਨਗੇ ਜਦੋਂ ਤੂੰ ਅਕਾਲ ਪੁਰਖ ਪਰਮੇਸ਼ਰ ਨਾਲ ਜੁੜੇਗਾ, ਜਿਹਦੇ ਅੰਦਰ ਥਿਰਤਾ ਆਏਗੀ, ਟਿਕਾਊ ਆਏਗਾ। ਮਹਾਰਾਜ ਕਹਿੰਦੇ ਥਿਰ ਘਰ ਬੈਸੋ ਹਰਜਨ ਪਿਆਰੇ। ਘਰ ਦੇ ਰਾਰੇ ਨੂੰ ਸਿਹਾਰੀ ਹੈ, ਥਿਰ ਘਰ, ਹਿਰਦੇ ਘਰ ਦੇ ਵਿੱਚ ਅਡੋਲਤਾ ਬਣਾਓ। ਜਦੋਂ ਅਸੀਂ ਭਟਕਦੇ ਹਾਂ, ਕਿਉਂਕਿ ਜਿੱਦਣ ਵਿਸ਼ਵਾਸ ਆ ਜਾਏ ਨਾ, ਬਹੁਤਾਤ ਲੋਕ ਜਿਹੜੇ ਆ ਬਾਣੀ ਪੜ੍ਹਨ ਵਾਲੇ ਵੀ ਭਟਕ ਜਾਂਦੇ ਆ ਵੀ ਸ਼ਾਇਦ ਉਧਰ ਮੰਗਲਵਾਰ ਜਾਣ ਲਈ, ਸ਼ਨੀਵਾਰ ਉਧਰ ਜਾਣ ਨਾਲ, ਵੀਰਵਾਰ ਉਧਰ ਜਾਣ ਨਾਲ ਕੁਛ ਮਿਲ ਜਾਂਦਾ ਆ, ਧਾਗੇ ਬੰਨ੍ਹਣ ਨਾਲ ਕੁਛ ਮਿਲ ਜਾਏਗਾ, ਅੰਗੂਠੀਆਂ ਪਾਉਣ ਦੇ ਨਾਲ ਕੁਛ ਮਿਲ ਜਾਏਗਾ, ਮਾਲਾ ਪਾਉਣ ਦੇ ਨਾਲ ਮਿਲ ਜਾਏਗਾ, ਆਹ ਪੂਜਾ ਕਰਨ ਨਾਲ ਮਿਲ ਜਾਏਗਾ, ਫਲਾਣੇ ਜਗ੍ਹਾ ਜਾਣ ਦੇ ਨਾਲ ਮਿਲ ਜਾਏਗਾ। ਮਹਾਰਾਜ ਕਹਿੰਦੇ ਭਟਕੋ ਨਾ, ਥਿਰ ਘਰ ਵਹਿਸੋ ਹਰ ਜਨ ਪਿਆਰੇ। ਕਹਿੰਦੇ ਟਿਕਾਊ ਦੇ ਵਿੱਚ ਆ ਜਾਓ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਸਾਨੂੰ ਸਮਝਾਉਂਦੇ ਆ। ਮਹਾਰਾਜ ਕਹਿੰਦੇ ਜਿਸ ਅੰਮ੍ਰਿਤ ਖਜ਼ਾਨੇ ਵਾਸਤੇ ਤੁਸੀਂ ਆਏ ਹੋ ਨਾ ਸੰਸਾਰ ਦੇ ਵਿੱਚ, ਉਹ ਅੰਮ੍ਰਿਤ ਖਜ਼ਾਨਾ ਜਿਹੜਾ ਹੈ ਉਹ ਸਤਿਗੁਰੂ ਦੇ ਕੋਲੋਂ ਮਿਲਦਾ ਹੈ, ਗੁਰੂ ਦੇ ਕੋਲੋਂ ਮਿਲਦਾ ਹੈ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਤੇ ਉਹਦੇ ਨੂੰ ਪ੍ਰਾਪਤ ਕਰਨ ਲਈ ਕਰਨਾ ਕੀ ਹੈ? ਕਹਿੰਦੇ ਛੋਡੋ ਵੇਸ ਭੇਖ ਚਤਰਾਈ, ਦੁਬਿਧਾ ਏ ਫਲ ਨਾਹੀ ਜੀ। ਮਹਾਰਾਜ ਕਹਿੰਦੇ ਮਨ ਰੇ ਥਿਰ ਰਹੋ, ਅਡੋਲਤਾ ਦੇ ਵਿੱਚ ਰਹੋ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ, ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀ। ਜਦੋਂ ਅਸੀਂ ਜ਼ਿੰਦਗੀ ਦੇ ਵਿੱਚ ਡੋਲਦੇ ਹਾਂ ਤੇ ਪ੍ਰਾਪਤ ਕੁਛ ਨਹੀਂ ਹੁੰਦਾ। ਮਹਾਰਾਜ ਕਹਿੰਦੇ ਥਿਰ ਰਹੋ ਮਤ ਕਤ ਜਾਹੀ ਜੀਉ, ਥਿਰ ਘਰ ਵਹਿਸੋ ਹਰ ਜਨ ਪਿਆਰ। ਉਸੇ ਸ਼ਬਦ ਵਿੱਚ ਕਹਿੰਦੇ ਅਵਗੁਣ ਛੋੜ ਗੁਣਾ ਕੋ ਧਾਵੋ, ਕਰ ਅਵਗੁਣ ਪਛਤਾਹੀ ਜੀਉ। ਸਰ ਅਵਸਰ ਕੀ ਸਾਰ ਨ ਜਾਣੇ, ਫਿਰ ਫਿਰ ਕੀਚ ਬੁਡਾਹੀ ਜੀ। ਥਿਰ ਘਰ ਬਹਿਸੋ ਹਰ ਜਨ ਪਿਆਰੇ। ਕਹਿੰਦੇ ਟਿਕਾਊ ਦੇ ਵਿੱਚ ਆ ਜਾਓ। ਜਦੋਂ ਅਸੀਂ ਉਹਦਾ ਟਿਕਾਣਾ ਪ੍ਰਾਪਤ ਕਰ ਲਿਆ, ਹਿਰਦਾ ਸਾਡਾ ਟਿਕ ਗਿਆ, ਡੋਲਣ ਤੋਂ ਰਹਿਤ ਹੋ ਗਿਆ। ਅਰਦਾਸ ਕਰਦੇ ਆ ਨਾ ਆਪਾਂ, ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਮਹਾਰਾਜ ਨੇ ਸਾਨੂੰ ਇਹ ਪ੍ਰੇਰਨਾਦਾਇਕ ਸ਼ਬਦ ਬਾਣੀ ਦੇ ਵਿੱਚ ਬਖਸ਼ਿਸ਼ ਕੀਤੀ ਵੀ ਕਿੱਦਾਂ ਟਿਕਾਊ ਆਏਗਾ। ਟਿਕਾਊ ਆਏਗਾ ਜਿੱਦਣ ਸਾਰੇ ਦੁਨੀਆ ਦੇ ਆਸਰੇ ਛੱਡ ਕੇ ਜਦੋਂ ਅਸੀਂ ਉਹਦਾ ਆਸਰਾ ਜੀਵਨ ਦੇ ਵਿੱਚ ਪ੍ਰਾਪਤ ਕਰਾਂਗੇ। ਬਚਨ ਰੋਜ਼ ਪੜ੍ਹਦੇ ਹਾਂ, ਉਹ ਸਾਨੂੰ ਪ੍ਰੇਰਨਾ ਦਿੰਦੇ ਆ, ਤੁਮੈ ਛਾਡ ਕੋਈ ਅਵਰ ਨਾ ਧਿਆਊ, ਜੋ ਵਰ ਚਾਹੂੰ ਸੋ ਤੁਮ ਤੇ ਪਾਊ। ਥਿਰ ਘਰ ਬੈਸੋ ਹਰ ਜਨ ਪਿਆਰੇ। ਟਿਕਾਊ ਦੇ ਵਿੱਚ ਮਹਾਰਾਜ ਕਹਿੰਦੇ ਆ ਜਾਓ, ਅਡੋਲਤਾ ਦੇ ਵਿੱਚ ਆ ਜਾਓ। ਤੂੰ ਮੇਰੋ ਮੇਰ ਪਰਬਤ ਸੁਆਮੀ। ਉਹਦਾ ਆਸਰਾ ਕਿੱਦਾਂ ਦਾ? ਜਿੱਦਾਂ ਦਾ ਮੇਰੂ ਪਰਬਤ ਕਹਿੰਦੇ ਨੇ ਬਹੁਤ ਵੱਡਾ ਹੈ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਗਹੀ ਮਤਲਬ ਮੈਂ ਤੇਰੀ ਓਟ ਪਕੜ ਲਈ, ਕਿਉਂਕਿ ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰ। ਤੇ ਜਦੋਂ ਮਨੁੱਖ ਡੋਲਦਾ, ਹੁਣ ਬੰਦਾ ਗੱਡੀ ਤੇ ਬੈਠਾ ਹੋਵੇ ਨਾ ਟ੍ਰੇਨ ਦੇ ਵਿੱਚ, ਤੇ ਉਹ ਚੰਗੀ ਤਰ੍ਹਾਂ ਉਹਨੂੰ ਫੜ ਕੇ ਬਹਿ ਜਾਏ ਖਿੜਕੀ ਦੀਆਂ ਸਲਾਖਾਂ ਨੂੰ, ਵੀ ਗੱਡੀ ਹਿੱਲੇ ਨਾ, ਗੱਡੀ ਤਾਂ ਚੱਲ ਰਹੀ ਹੈ। ਤੇ ਮਾਇਆ ਦਾ ਜਿਹੜਾ ਆਸਰਾ ਲੈਂਦਾ ਬੰਦਾ, ਕਹਿੰਦਾ ਵੀ ਮੈਂ ਦਰਖਤ ਦੇ ਟਾਹਣਿਆਂ ਤੇ ਬੈਠਾ, ਤੇ ਉਹ ਤਾਂ ਹਿੱਲਣਗੇ ਨਾ ਭਾਈ। ਜਿਹਦਾ ਸਹਾਰਾ ਹੀ ਕੱਚਾ ਹੈ ਤਾਂ ਉਹ ਡੋਲੇਗਾ। ਜਿਹੜਾ ਨੇ ਉਸ ਅਕਾਲ ਪੁਰਖ ਪਰਮੇਸ਼ਰ ਦੇ ਸਹਾਰੇ ਨੂੰ ਜੀਵਨ ਦੇ ਵਿੱਚ ਪ੍ਰਾਪਤ ਕੀਤਾ, ਇਹ ਸ਼ਬਦ ਮਹਾਰਾਜ ਕਹਿੰਦੇ ਕਾਰਜ ਤੇਰੇ ਰੱਬ ਨੇ ਸਵਾਰ ਦੇਣੇ ਆ, ਪਰ ਸ਼ਰਤ ਹੈ ਥਿਰ ਘਰ ਬੈਸੋ ਹਰ ਜਨ ਪਿਆਰੇ। ਤੂੰ ਟਿਕਾਊ ਦੇ ਵਿੱਚ ਆ ਜਾ, ਵਿਸ਼ਵਾਸ ਦੇ ਵਿੱਚ ਆ ਜਾ। ਤੇ ਜਦੋਂ ਭਰੋਸਾ ਜੀਵਨ ਦੇ ਵਿੱਚ ਬਣ ਜਾਏਗਾ, ਵਿਸ਼ਵਾਸ ਜੀਵਨ ਦੇ ਵਿੱਚ ਬਣ ਜਾਏਗਾ, ਸਤਿਗੁਰ ਤੁਮਰੇ ਕਾਰ ਸਵਾਰੇ। ਜਿੰਨੇ ਵੀ ਦੁਨੀਆ ਦੇ ਕਾਰਜ ਹੈ, ਆਪਾਂ ਕਾਰਜ ਕਿਹਨੂੰ ਸਮਝਦੇ ਹਾਂ ਵੀ ਜਿਹੜੇ ਵਿਆਹ ਦੇ ਕਾਰਜ ਹੁੰਦੇ ਉਹੀ ਕਾਰਜ ਹੁੰਦਾ। ਇਹ ਸਾਡੀ ਜ਼ਿੰਦਗੀ ਦਾ ਵੀ ਕਾਰਜ। ਰੋਜ਼ ਪੜ੍ਹ ਕੇ ਸੌਂਦੇ ਆਪਾਂ, ਔਦ ਘਟੈ ਦਿਨਸ ਰੈਣਾ ਰੇ ਮਨ ਗੁਰਮਿਲ ਕਾਜ ਸਵਾਰੇ। ਵਿਦਵਾਨਾਂ ਨੇ ਇੱਕ ਸੌ ਇੱਕ ਪ੍ਰਮੁੱਖ ਕਾਰਜ ਦੱਸੇ ਆ ਜ਼ਿੰਦਗੀ ਦੇ। ਤੇ ਸਤਿਗੁਰੂ ਕਹਿੰਦੇ ਪ੍ਰਮਾਤਮਾ ਦੇ ਅੱਗੇ ਅਰਦਾਸ ਕਰੋ, ਕੋਈ ਵੀ ਕੰਮ ਹੈ ਨਾ ਅਡੋਲਤਾ ਰੱਖੋ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਐ। ਪਰ ਹੁੰਦਾ ਕੀ ਹੈ, ਵਿਆਹ ਸ਼ਾਦੀਆਂ ਹੁੰਦੀਆਂ ਨਾ, ਤਾਂ ਪਹਿਲਾਂ ਤੋਂ ਉੱਥੇ ਜਾ ਕੇ ਮੱਥਾ ਟੇਕਣਾ। ਪੰਜਾਬ ਦੇ ਵਿੱਚ ਉਹ ਚਾਰ ਇੱਟਾਂ ਕਰਕੇ ਜਠੇਰੇ ਬਣਾ ਦਿੰਦੇ ਆ, ਕਹਿੰਦੇ ਜੀ ਵੱਡੇ ਵਡੇਰੇ ਆ। ਉਹ ਨਾ ਜਗ੍ਹਾ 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 ਖੇਤਾਂ ਦੇ ਵਿੱਚ ਬਣਾਏ ਹੁੰਦੇ ਆ। ਕਹਿੰਦੇ ਜੀ ਸਾਡੇ ਜਠੇਰੇ ਆ, ਉਹ ਕਹਿੰਦੇ ਸਾਡੇ ਜਠੇਰੇ ਮਤਲਬ ਵੱਡੇ ਵਡੇਰੇ। ਉਹ ਸਾਲ ਬਾਅਦ ਜਾ ਕੇ ਉਹਨੂੰ ਕਲੀ ਕਰ ਦਿੰਦੇ, ਚਿੱਟਾ ਰੰਗ ਕਰ ਦਿੰਦੇ। ਤੇ ਵੱਡੇ ਵਡੇਰਿਆਂ ਦੇ ਉੱਪਰ ਉਹ ਸਾਲ ਭਰ ਤੋਂ ਪੰਛੀ ਬਿੱਠੇ ਕਰਦੇ ਰਹਿੰਦੇ।
ਤੇ ਉੱਥੇ ਮੱਥਾ ਟਿਕਾਓ, ਉੱਥੇ ਮੱਥਾ ਟਿਕਾਓ ਵੀ ਸਾਡੀ ਤਾਂ ਇਹ ਰਸਮ ਹੈ, ਤੇ ਆਨੰਦ ਕਾਰਜ ਵੀ ਕਰ ਲਓ। ਮਹਾਰਾਜ ਕਹਿੰਦੇ ਨਹੀਂ, ਟਿਕਾਓ ਦੇ ਵਿੱਚ ਆ ਜਾਓ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇ ਸਵਾਰ। ਇੱਥੇ ਆਰਡਰ ਨਹੀਂ ਕਰਨਾ, ਇੱਥੇ ਕਾਰਜ ਦੇ ਸਵਾਰ ਸਵਾਰ ਦਿੰਦਾ ਹੈ। ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਏ। ਗੁਰੂ ਦੀ ਬਹੁਤ ਵੱਡੀ ਗਵਾਹੀ ਹੈ, ਸਾਖੀ ਹੈ, ਉਹ ਕਾਰਜ ਸਵਾਰਦਾ ਹੈ। ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀ। ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਏ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਏ। ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਏ। ਜੋ ਵੀ ਅਰਦਾਸ ਉਹਦੇ ਚਰਨਾਂ ਦੇ ਵਿੱਚ ਕਰਨੀ। ਮਹਾਰਾਜ ਨੇ ਤਾਂ ਇੱਥੋਂ ਤੱਕ ਆਖਿਆ, ਆਪਾਂ ਪੜ੍ਹਦੇ ਹਾਂ ਗੁਰੂ ਸਾਹਿਬ ਦਾ ਹੁਕਮ, ਕਹਿੰਦੇ ਅਰਦਾਸ ਬਿਨਾਂ ਜੋ ਕਾਜ ਸਧਾਵੇ, ਕਹੇ ਗੋਬਿੰਦ ਸਿੰਘ ਵੋ ਸਿੱਖ ਨਾ ਭਾਵੇ। ਕਹਿੰਦੇ ਜਿਹੜਾ ਅਰਦਾਸ ਕਰਨ ਤੋਂ ਬਿਨਾਂ ਕੋਈ ਕਾਰਜ ਕਰਦਾ ਨਾ, ਉਹ ਸਿੱਖ ਨਹੀਂ ਹੈ। ਅਰਦਾਸ ਬਿਨਾਂ ਜੋ ਕਾਜ ਸਧਾਵੇ, ਤੇ ਉਹ ਅਰਦਾਸ ਕਰਕੇ ਭਰੋਸਾ ਵੀ ਹੋਵੇ, ਵਿਸ਼ਵਾਸ ਵੀ ਹੋਵੇ, ਤੁਮੈ ਛਾੜ ਕੋਈ ਅਵਰ ਨਾ ਧਿਆਊ, ਜੋ ਵਰ ਚਾਹੂੰ ਸੋ ਤੁਮ ਤੇ ਪਾਊ। ਮੈਨੂੰ ਜੋ ਚਾਹੀਦਾ ਮੈਂ ਤੇਰੇ ਕੋਲ ਪ੍ਰਾਪਤ ਕਰਨਾ। ਮਹਾਰਾਜ ਕਹਿੰਦੇ ਇਹ ਗਰੰਟੀ ਹੈ, ਸਤਿਗੁਰ ਤੁਮਰੇ ਕਾਜ ਸਵਾਰੇ। ਪਰ ਤੂੰ ਕੀ ਕਰਨਾ? ਕਹਿੰਦੇ ਥਿਰ ਘਰ ਵਹਿਸੋ ਹਰ ਜਨ ਪਿਆਰੇ। ਜਿਹਨੂੰ ਕਹਿੰਦੇ ਨਿਜ ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਾਹਰ ਨਾ ਹੋਏ ਗੋ ਫੇਰ। ਜਿਨ੍ਹਾਂ ਨੂੰ ਭਰੋਸਾ ਬਣ ਜਾਂਦਾ ਨਾ, ਵਿਸ਼ਵਾਸ ਜੀਵਨ ਦੇ ਵਿੱਚ ਬਣ ਜਾਂਦਾ। ਫਰੀਦਕੋਟ ਦੇ ਲਾਗੇ ਇੱਕ ਪਿੰਡ ਹੈ, ਉਹ ਪਿੰਡ ਦਾ ਨਾਮ ਹੈ ਵੱਡਾ ਘਰ। ਉੱਥੇ ਦਾ ਇੱਕ ਗੁਰੂ ਕਾ ਸਿੱਖ ਹੋਇਆ, ਉਹਦਾ ਨਾਮ ਸੀ ਭਾਈ ਆਕਲ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਉਹ ਸਿੱਖ ਬਣਿਆ। ਧੰਨ ਗੁਰੂ ਰਾਮਦਾਸ ਮਹਾਰਾਜ, ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੱਕ ਉਹਨੇ ਸੇਵਾ ਕੀਤੀ। ਭਾਈ ਆਕਲ ਜਿਹੜਾ ਸੀ ਨਾ, ਭਾਈ ਰੂਪਾ ਜੀ ਦਾ ਨਾਨਾ ਸੀ। ਹੁਣ ਭਾਈ ਆਕਲ ਜਿਹੜਾ ਸੀ ਨਾ, ਉਹ ਦਰਬਾਰ ਸਾਹਿਬ ਜਾਂਦਾ ਸੀ। ਸਾਲ ਦੇ ਵਿੱਚ ਉਹਨੇ ਚਾਰ ਛੇ ਮਹੀਨੇ ਉੱਥੇ ਰਹਿ ਕੇ ਸੇਵਾ ਕਰ। ਮਹਾਰਾਜ ਨੇ ਕਿਰਪਾ ਕੀਤੀ, ਘਰ ਦੇ ਵਿੱਚ ਔਲਾਦ ਨਹੀਂ ਸੀ ਤੇ ਇੱਕ ਬੱਚੀ ਦਾ ਜਨਮ ਹੋਇਆ ਤੇ ਉਹਨੇ ਬੜੇ ਲਾਡਾਂ ਦੇ ਨਾਲ ਉਹਨੂੰ ਪਾਲਿਆ। ਬੱਚੀ ਵੱਡੀ ਹੋ ਗਈ, ਜਦੋਂ ਹੋਸ਼ ਵਿੱਚ ਆਈ ਤੇ ਬੱਚੇ ਸਵਾਲ ਕਰਦੇ ਆ ਕਿ ਪਿਤਾ ਜੀ ਤੁਸੀਂ ਕਿੱਥੇ ਜਾਂਦੇ ਹੋ, ਕਿੰਨੇ ਕਿੰਨੇ ਦਿਨ ਤੁਸੀਂ ਜਾਂਦੇ ਹੋ, ਬਹੁਤ ਦਿਨ ਲਗਾ ਦਿੰਦੇ ਹੋ। ਕਹਿੰਦੇ ਕਿ ਮੈਂ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੀ ਸੇਵਾ ਕਰਦਾ।
ਦਰਬਾਰ ਸਾਹਿਬ ਜਾਂਦਾ, ਸਾਨੂੰ ਨਹੀਂ ਲੈ ਕੇ ਜਾਂਦੇ। ਅੱਜ ਬੱਚਿਆਂ ਨੂੰ ਧੱਕੇ ਲਾਉਂਦੇ ਨਾ, ਤੇ ਉਹ ਬੱਚੇ ਸਵਾਲ ਕੀਤਾ ਤੇ ਉਹਨੂੰ ਬੱਚੀ ਨੂੰ, ਉਹਦਾ ਨਾਮ ਸੀ ਬੀਬੀ ਸੁਰਤੀ, ਉਹ ਬੀਬੀ ਸੁਰਤੀ ਨੂੰ ਵੀ ਨਾਲ ਲੈ ਕੇ ਜਾਣਾ ਸ਼ੁਰੂ ਕਰ ਦਿੱਤਾ। ਰੰਗ ਚੜ੍ਹ ਗਿਆ, ਬਾਣੀ ਪੜ੍ਹਦੀ ਹੈ, ਸੇਵਾ ਕਰਦੀ ਹੈ, ਜੀਵਨ ਬਣ ਗਿਆ ਸੇਵਾ ਤੇ ਸਿਮਰਨ ਦਾ। ਤੇ ਜਦੋਂ ਬੱਚੀਆਂ ਵੱਡੀਆਂ ਹੁੰਦੀਆਂ, ਹਰੇਕ ਮਾਂ-ਬਾਪ ਨੂੰ ਫਿਕਰ ਹੁੰਦਾ ਵੀ ਕੋਈ ਚੰਗਾ ਰਿਸ਼ਤਾ ਮਿਲ ਜਾਏ। ਬਹੁਤ ਬਦਲਾਅ ਆ ਗਿਆ ਸਾਧ ਸੰਗਤ ਜੀ। ਅੱਗੇ ਸਮਾਂ ਜਿਹੜਾ ਸੀ ਨਾ, ਵਿਚੋਲੇ ਰਿਸ਼ਤਾ ਕਰਦੇ ਸੀ, ਅੱਜ ਤਾਂ ਮਾਂ-ਬਾਪ ਦੀ ਵੀ ਨਹੀਂ ਪੁੱਛਦੇ। ਤੇ ਉਹ ਸਮੇਂ ਵਿਚੋਲੇ ਰਿਸ਼ਤਾ ਕਰ ਦਿੰਦੇ ਸਨ ਤੇ ਵਿਚੋਲਿਆਂ ਨੇ ਰਿਸ਼ਤਾ ਕਰ ਦਿੱਤਾ। ਤੇ ਜਦੋਂ ਬਰਾਤ ਆਈ ਨਾ, ਬਰਾਤ, ਤੇ ਜਦੋਂ ਬਰਾਤ ਆਈ ਤੇ ਭਾਈ ਸਾਹਿਬ ਨੂੰ ਪਤਾ ਲੱਗਾ ਵੀ ਜਿਹੜੇ ਮੇਰੇ ਰਿਸ਼ਤੇਦਾਰ ਬਣੇ ਆ ਜਾਂ ਮੇਰਾ ਜਿਹੜਾ ਜਵਾਈ ਬਣੇਗਾ, ਉਹ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨਹੀਂ, ਉਹ ਤਾਂ ਸਖੀ ਸਰਵਰ ਦੇ ਪੁਜਾਰੀ ਆ। ਕਿਉਂਕਿ ਅੱਜ ਅਸੀਂ ਸਭ ਕੁਝ ਦੇਖਦੇ ਹਾਂ, ਘਰ ਹੋਣਾ ਚਾਹੀਦਾ ਹੈ, ਪੈਸਾ ਹੋਣਾ ਚਾਹੀਦਾ ਹੈ, ਪਰ ਜੇ ਭਾਵਨਾ ਹੋਵੇਗੀ ਤਾਂ ਪਹਿਲਾਂ ਆਪਾਂ ਗੁਰਸਿੱਖੀ ਦੇਖਾਂਗੇ। ਕਿਹਾ ਸੀ ਨਾ ਗੁਰੂ ਅਮਰਦਾਸ ਜੀ ਨੂੰ, ਮਹਾਰਾਜ ਕੀ ਦੇਖਿਆ ਜੇਠੇ ਦੇ ਵਿੱਚ? ਉਹ ਤਾਂ ਨੌਕਰੇ ਸਮਝਦੇ ਸੀ, ਸੇਵਾਦਾਰ ਸਮਝਦੇ ਸੀ, ਜਿਹਨਾਂ ਦੀ ਸੋਚ ਸੀ। ਮਹਾਰਾਜ ਕਹਿੰਦੇ ਤੁਸੀਂ ਦੇਖਦੇ ਹੋ ਘਰ, ਤੁਸੀਂ ਦੇਖਦੇ ਹੋ ਰਿਸ਼ਤੇਦਾਰੀਆਂ, ਤੁਸੀਂ ਦੇਖਦੇ ਹੋ ਕਾਰੋਬਾਰ, ਮੈਂ ਦੇਖਿਆ ਗੁਰੂ ਰਾਮਦਾਸ ਦਾ ਹਿਰਦਾ, ਇਹਦੇ ਵਰਗਾ ਹੋਰ ਕੋਈ ਨਹੀਂ। ਕਿ ਮੰਗਿਆ ਨਾ ਗੁਰੂ ਮਹਾਰਾਜ ਕਹਿੰਦੇ ਮੰਗਣਾ ਮੰਗ, ਕੀ ਚਾਹੀਦਾ, ਜੋ ਮੰਗੇਗਾ ਤੈਨੂੰ ਦਿਆਂਗੇ। ਭਾਵੇਂ ਸ਼ਬਦ ਬਾਅਦ ਵਿੱਚ ਉਚਾਰਨ ਕੀਤੇ ਆ, ਜਿਹੜੀ ਭਾਵਨਾ ਨੂੰ ਪ੍ਰਗਟ ਕਰਦੇ ਰਹੋ। ਤੁਸੀਂ ਪੜ੍ਹਦੇ ਹੋ, ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ, ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਰਹਿ ਰਾਸ ਦਾ ਅਰਥ ਹੁੰਦਾ ਰਾਹ ਦੀ ਪੂੰਜੀ। ਮਹਾਰਾਜ ਗੁਰੂ ਦੀ ਮੱਤ ਦੇ ਦਿਓ। ਹਰ ਪ੍ਰਭ ਮੇਰੇ ਬਾਵਲਾ, ਹਰ ਦੇਵੋ ਦਾਨ ਮੇ ਦਾਜੋ, ਹਰ ਕੱਪੜੋ ਹਰ ਸੋਭਾ ਦੇਵੋ, ਜਿਤ ਸਬਰੇ ਮੇਰਾ ਕਾਜੋ। ਤੇ ਉਹਨੂੰ ਪਤਾ ਲੱਗਾ ਕਿ ਜਿਹੜੇ ਸਾਡੇ ਰਿਸ਼ਤੇਦਾਰ ਆ, ਮੇਰਾ ਜਵਾਈ ਜਿਹੜਾ ਬਣਿਆ ਉਹ ਤਾਂ ਸਿੱਖੀ ਧਾਰਨ ਨਹੀਂ ਕੀਤੀ। ਬੜਾ ਉਹਨੇ ਬਰਲਾਪ ਕੀਤਾ, ਬੜੀਆਂ ਅਰਦਾਸਾਂ ਕੀਤੀਆਂ। ਅੱਗੇ ਬਰਾਤਾਂ ਦੋ ਦੋ ਤਿੰਨ ਤਿੰਨ ਦਿਨ ਰੁਕਦੀਆਂ ਸਨ। ਜਦੋਂ ਬਰਾਤ ਜਾਣ ਲੱਗੀ ਨਾ ਸਾਧ ਸੰਗਤ ਜੀ, ਪਿੰਡ ਵੱਡਾ ਘਰ ਤੇ ਡਰੋਲੀ ਦੇ ਵਿਚਕਾਰ, ਡਰੋਲੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਸਾਂਢੂ ਦਾ ਪਿੰਡ ਸੀ, ਸਾਈਂ ਦਾਸ ਜੀ ਦਾ। ਮਹਾਰਾਜ ਘਟ ਘਟ ਕੇ ਅੰਤਰ ਕੀ ਜਾਣਤ, ਜੇ ਜਿਹੜਾ ਸਿੱਖੀ ਨਾਲ ਪਿਆਰ ਕਰਦਾ ਤੇ ਗੁਰੂ ਵੀ ਸਿੱਖ ਨਾਲ ਪਿਆਰ ਕਰਦਾ। ਜਿੰਨਾ ਤੁਸੀਂ ਸਿੱਖੀ ਨਾਲ ਪਿਆਰ ਕਰੋਗੇ, ਗੁਰੂ ਵੀ ਤੁਹਾਡੇ ਨਾਲ ਪਿਆਰ ਕਰਦਾ। ਜਿਹਨੂੰ ਸਿੱਖੀ ਨਹੀਂ ਪਿਆਰੀ ਨਾ, ਫਿਰ ਕੀ ਆਪਾਂ ਲੈਣਾ ਦੇਣਾ। ਤੇ ਉਹ ਸਮਾਂ ਜਿਹੜਾ ਸੀ, ਡੋਲੀ ਜਿਹੜੀ ਸੀ ਕੁਹਾਰ ਚੁੱਕਦੇ ਹੁੰਦੇ ਸਨ।
ਡੋਲੀ ਜਾ ਰਹੀ ਹੈ, ਅੰਮ੍ਰਿਤ ਵੇਲਾ ਹੋ ਗਿਆ, ਆਵਾਜ਼ ਆਈ, ਆਸਾ ਕੀ ਵਾਰ ਦਾ ਕੀਰਤਨ ਹੋ ਰਿਹਾ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਬਿਰਾਜਮਾਨ। ਉਸ ਬੀਬੀ ਸੁਰਤੀ ਦੇ ਕੰਨਾਂ ਦੇ ਵਿੱਚ ਆਵਾਜ਼ ਪਈ। ਉਹਨਾਂ ਕੁਹਾਰਾਂ ਨੂੰ ਆਖਿਆ, ਡੋਲੀ ਚੁੱਕਣ ਵਾਲਿਆਂ ਨੂੰ, ਵੀਰ ਜੀ ਮੇਰੀ ਡੋਲੀ ਇੱਥੇ ਰੱਖ ਦਿਓ। ਬਾਹਰ ਜਿੱਥੇ ਪੰਡਾਲ ਲੱਗਾ ਸੀ ਬਾਹਰ ਉੱਥੇ ਬੈਠ ਗਈ। ਹੌਲੀ ਹੌਲੀ ਕਰਕੇ ਸੰਗਤ ਦੇ ਪਿੱਛੇ ਬੈਠ ਗਈ। ਸਮਾਪਤੀ ਹੋਈ, ਸਤਿਗੁਰੂ ਜੀ ਨੇ ਆਖਿਆ ਉਹ ਬੱਚੀ ਨੂੰ ਬੁਲਾ ਕੇ ਲਿਆਓ। ਬੱਚੀ ਆਈ, ਸਤਿਗੁਰੂ ਜੀ ਨੂੰ ਆ ਕੇ ਨਮਸਕਾਰ ਕੀਤੀ। ਮਹਾਰਾਜ ਕਹਿੰਦੇ ਬੈਠ ਜਾ। ਸਾਰਾ ਕੁਝ ਦੱਸਿਆ। ਸਤਿਗੁਰੂ ਕਹਿੰਦੇ ਕੋਈ ਗੱਲ ਨਹੀਂ, ਵਾਹਿਗੁਰੂ ਭਲਾ ਕਰੇਗਾ। ਥੋੜ੍ਹੀ ਦੇਰ ਬਾਅਦ ਉਹਦਾ ਘਰ ਘਰ ਵਾਲਾ ਜਿਹਦਾ ਨਾਮ ਭਾਈ ਸਾਧੂ ਲਿਖਿਆ, ਉਹ ਵੀ ਆ ਗਿਆ। ਮਹਾਰਾਜ ਨੇ ਆਉਂਦਿਆਂ ਪੁੱਛ ਲਿਆ, ਕਹਿੰਦੇ ਤੇਰਾ ਨਾਮ ਕੀ ਹੈ? ਕਹਿੰਦੇ ਜੀ ਮੇਰਾ ਨਾਮ ਸਾਧੂ ਹੈ। ਤੇ ਸਤਿਗੁਰ ਕਹਿਣ ਲੱਗੇ ਜੇ ਸਾਧੂਆਂ ਤੇ ਸਾਧੂਆਂ ਵਾਲੇ ਕੰਮ ਕਰੀਦੇ ਹੁੰਦੇ ਆ, ਸਾਧ ਨਾਮ ਨਿਰਮਲ ਤਾਂ ਕੇ ਕਰਮ, ਆ ਕਿਹੜੇ ਕੰਮਾਂ 'ਚ ਤੁਸੀਂ ਲੱਗੇ ਹੋ, ਇੱਟਾਂ ਨੂੰ ਪੂਜਦੇ, ਪੱਥਰਾਂ ਨੂੰ ਪੂਜ ਰਹੇ। ਤੇ ਉਹ ਸਤਿਗੁਰੂ ਦੇ ਦਰਸ਼ਨ ਕਰਕੇ ਹੀ ਸਤਿਗੁਰੂ ਦੀ ਸਿੱਖਿਆ ਲੈ ਕੇ ਘਰ ਜਾ ਕੇ ਪਹਿਲਾਂ ਤਾਂ ਉਹਨੇ ਕਬਰਾਂ ਢਾਈਆਂ, ਘਰਦਿਆਂ ਨੇ ਅਲੱਗ ਕਰ ਦਿੱਤਾ ਸੀ। ਤੇ ਇੰਨੀ ਕਿਰਪਾ ਹੋਈ ਸੀ, ਮਹਾਰਾਜ ਕਹਿੰਦੇ ਤੁਹਾਡੇ ਘਰ ਸਿੱਖੀ ਚਾਂਦੀ ਵਾਂਗਰ ਚਮਕੇਗੀ, ਚਾਂਦੀ ਵਾਂਗਰ। ਉਹ ਸਮਾਂ ਆਇਆ ਜਿੱਦਣ ਪਰਮੇਸ਼ਰ ਨੇ ਕਿਰਪਾ ਕਰਦੇ ਘਰ ਵਿੱਚ ਪੁੱਤਰ ਦਾ ਜਨਮ ਹੋਇਆ। ਸ਼੍ਰੀ ਅੰਮ੍ਰਿਤਸਰ ਸਾਹਿਬ ਗਏ ਤੇ ਸਤਿਗੁਰੂ ਮਹਾਰਾਜ ਇਹਦਾ ਨਾਮ ਰੱਖ ਦਿਓ। ਕਹਿੰਦੇ ਇਹਦਾ ਨਾਮ ਤਾਂ ਮੈਂ ਰੱਖਤਾ ਸੀ, ਤੁਹਾਨੂੰ ਆਖਿਆ ਸੀ ਤੁਹਾਡੇ ਘਰੋਂ ਸਿੱਖੀ ਚਮਕੇਗੀ। ਤਕਰੀਬਨ ਵਿਦਵਾਨ ਲਿਖਦੇ ਆ ਵੀ ਘੱਟੋ ਘੱਟ ਇੱਕ ਸੌ ਇੱਕ ਨਿਸ਼ਾਨੀਆਂ ਉਹਨਾਂ ਦੇ ਕੋਲ, ਉਹਨਾਂ ਦੇ ਪਰਿਵਾਰ ਦੇ ਕੋਲ ਹੈ ਭਾਈ ਰੂਪਾ ਜੀ। ਭਾਈ ਰੂਪਾ ਜੀ ਦੇ ਦੋ ਪੁੱਤਰ ਹੋਏ ਆ, ਭਾਈ ਪਰਮ ਸਿੰਘ, ਭਾਈ ਧਰਮ ਸਿੰਘ, ਜਿਹੜੇ ਨੰਦੇੜ ਹਜੂਰ ਸਾਹਿਬ ਤੱਕ, ਕਲਗੀਧਰ ਪਾਤਸ਼ਾਹ ਤੱਕ ਨਾਲ ਆਏ। ਤੇ ਉਹ ਇੰਨੀ ਸਿੱਖ, ਅੱਜ ਰੇਲਵੇ ਸਟੇਸ਼ਨ ਭਾਈ ਰੂਪਾ ਦਾ, ਇੰਨੀਆਂ ਕਦੇ ਸਾਖੀਆਂ ਉਹਨਾਂ ਦੀਆਂ ਪੜ੍ਹੋ, ਪਿਆਰ ਕਿੰਨਾ ਸਿੱਖੀ ਨਾਲ ਕਿੰਨਾ ਪਿਆਰ ਕਰਦੇ। ਮਹਾਰਾਜ ਕਹਿੰਦੇ ਇਹਨੂੰ ਮੈਂ ਤਾਂ ਇਹਦਾ ਨਾਮ ਰੱਖਤਾ ਸੀ ਚਾਂਦੀ ਰੂਪਾ, ਭਾਈ ਰੂਪਾ ਬੜਾ ਪ੍ਰਸਿੱਧ ਹੋਇਆ। ਕਹਿਣ ਦਾ ਭਾਵ ਹੈ ਕਿ ਜਦੋਂ ਅਸੀਂ ਟਿਕਾਉ ਦੇ ਵਿੱਚ ਆ ਜਾਂਦੇ, ਜਦੋਂ ਇੱਕ ਤੇ ਵਿਸ਼ਵਾਸ ਆ ਜਾਂਦਾ, ਮਹਾਰਾਜ ਕਹਿੰਦੇ ਥਿਰ ਘਰ ਬੈਸੋ ਹਰ ਜਨ ਪਿਆਰ। ਤੇ ਜਿੱਦਣ ਉਹ ਮਿੱਤਰ ਬਣ ਜਾਂਦਾ ਨਾ ਪਰਮਾਤਮਾ। ਇੱਕ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰ ਰਹੇ ਸਮੇਂ ਦੇ ਮੁਤਾਬਕ। ਇੱਕ ਬੰਦੇ ਨੇ ਪੈਸੇ ਉਧਾਰ ਲਏ, ਦੁਕਾਨਦਾਰ ਸੀ, ਪੁਰਾਣੇ ਸਮੇਂ ਦੀ ਗੱਲ ਹੈ। ਤੇ ਜਿਸ ਬੰਦੇ ਕੋਲ ਪੈਸੇ ਲਏ, ਬੰਦਾ ਬੜਾ ਇਮਾਨਦਾਰ ਸੀ। ਤੇ ਜਦੋਂ ਉਹਨੇ ਪੈਸੇ ਵਾਪਸ ਮੰਗੇ ਤੇ ਉਹ ਬੇਈਮਾਨ ਹੋ ਗਿਆ, ਕਹਿੰਦਾ ਜੋ ਕਰਨਾ ਕਰ ਲੈ, ਮੈਂ ਤਾਂ ਨਹੀਂ ਪੈਸੇ ਦਿੰਦਾ। ਹੁਣ ਉਹ ਬੰਦਾ ਜਿਹੜਾ ਸੀ, ਅੱਜ ਕੱਲ੍ਹ ਤਾਂ ਰਾਜਿਆਂ ਨੂੰ ਮਿਲਣਾ ਬੜਾ ਮੁਸ਼ਕਲ ਹੈ, ਤੇ ਉਹ ਅੱਗੇ ਰਾਜੇ ਪੁਕਾਰ ਸੁਣਦੇ ਹੁੰਦੇ ਸੀ। ਉਹ ਰਾਜੇ ਦੇ ਦਰਬਾਰ ਵਿੱਚ ਆਖਿਆ, ਜਾ ਕੇ ਆਖਿਆ, ਰਾਜਾ ਜੀ ਮੇਰੇ ਨਾਲ ਤਾਂ ਧੋਖਾ ਹੋ ਗਿਆ, ਮੈਂ ਫਲਾਣੇ ਬੰਦੇ ਨੂੰ ਪੈਸੇ ਦਿੱਤੇ ਸੀ ਤੇ ਉਹਨੇ ਇਨਕਾਰ ਕਰ ਦਿੱਤਾ, ਕਹਿੰਦਾ ਜੋ ਕਰਨਾ ਕਰ ਲੈ ਵੀ ਮੈਂ ਪੈਸੇ ਨਹੀਂ ਦੇਣੇ।
ਉਹ ਕਹਿੰਦਾ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਕੱਲ੍ਹ ਮੈਂ ਸ਼ਹਿਰ ਆਊਂਗਾ, ਚਾਹੇ ਮੈਂ ਹਾਥੀ ਤੇ ਆਵਾਂ ਚਾਹੇ ਘੋੜੇ ਤੇ ਆਵਾਂ, ਤੂੰ ਉਹਦੀ ਦੁਕਾਨ ਦੇ ਸਾਹਮਣੇ ਖੜ੍ਹੇ ਹੋ ਜਾਈਂ, ਉਸ ਬੰਦੇ ਦੇ ਦੁਕਾਨ ਦੇ ਸਾਹਮਣੇ ਖੜਾ ਹੋ ਜਾਈਂ ਤੇ ਮੈਂ ਆਵਾਂਗਾ ਤੇ ਫਿਰ ਆਪਾਂ ਅੱਗੇ ਕੰਮ ਹੋ ਜਾਏਗਾ। ਤੇ ਜਦੋਂ ਰਾਜਾ ਆਇਆ ਤੇ ਰਾਜਾ ਆਉਂਦਾ ਸੀ ਤੇ ਅੱਗੇ ਅੱਗੇ ਰੌਲਾ ਪੈਂਦਾ ਸੀ ਵੀ ਰਾਜਾ ਆ ਰਹੇ ਆ, ਮਹਾਰਾਜ ਆ ਰਹੇ ਆ, ਸਾਰੇ ਆਲੇ ਦੁਆਲੇ ਲੋਕ ਖੜ੍ਹੇ ਹੋ ਜਾਂਦੇ ਸਨ। ਰਾਜਾ ਜਦੋਂ ਉਸ ਦੁਕਾਨ ਦੇ ਅੱਗੇ ਪਹੁੰਚਿਆ, ਉਹ ਬੰਦਾ ਉੱਥੇ ਖੜਾ ਸੀ ਜਿਹਨੇ ਪੈਸੇ ਦਿੱਤੇ ਸੀ। ਉਹ ਘੋੜੇ ਤੋਂ ਉਤਰਿਆ, ਉਹਦੇ ਨਾਲ ਹੱਥ ਮਿਲਾਇਆ, ਰਾਜਾ ਘੋੜੇ ਤੇ ਬੈਠਾ ਚਲਾ ਗਿਆ। ਸਾਰੇ ਹੈਰਾਨ ਹੋ ਗਏ ਵੀ ਇੰਨੇ ਲੋਕ ਖੜ੍ਹੇ ਆ, ਵੀ ਇਹਦੇ ਨਾਲ ਹੱਥ ਮਿਲਾ ਕੇ ਗਿਆ ਵੀ ਰਾਜੇ ਦਾ ਕੋਈ ਖਾਸ ਬੰਦਾ। ਤੇ ਉਹ ਦੁਕਾਨਦਾਰ ਨੇ ਵੀ ਦੇਖ ਲਿਆ। ਸ਼ਾਮ ਤੋਂ ਪਹਿਲਾਂ ਉਹਦੇ ਘਰ ਜਾ ਕੇ ਹੱਥ ਜੋੜ ਕੇ ਵੀ ਮੈਨੂੰ ਤੇ ਗਲਤੀ ਹੋ ਗਈ ਸੀ ਤੇ ਆਹ ਪੈਸੇ ਤੁਸੀਂ ਰੱਖ ਲਓ। ਤੇ ਇਹ ਤਾਂ ਕਹਾਣੀ ਆ ਨਾ ਇੱਕ, ਪਰ ਗੁਰੂ ਮਹਾਰਾਜ ਨੇ ਬਾਣੀ ਦੇ ਵਿੱਚ ਪੰਕਤੀ ਉਚਾਰਨ ਕਹਿੰਦੇ ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰੇ। ਜਿਹਦਾ ਮਿੱਤਰ ਰੱਬ ਬਣ ਜਾਏਗਾ ਨਾ ਤੇ ਉਹਨੂੰ ਕਾਹਦਾ ਫਿਕਰ ਹੈ। ਜਦੋਂ ਰੱਬ ਨੂੰ ਮਿੱਤਰ ਬਣਾ ਲਾਂਗੇ ਤੇ ਉਹ ਪਤਾ ਲੱਗ ਜਾਏਗਾ। ਮਹਾਰਾਜ ਕਹਿੰਦੇ ਫਿਰ ਇਹ ਦੁਸ਼ਟ ਦੂਤ ਪਰਮੇਸ਼ਰ ਮਾਰੇ, ਉਹਨਾਂ ਪਤਾ ਵੀ ਇਹ ਤਾਂ ਜੁੜਿਆ ਹੋਇਆ, ਇਹ ਰੱਬ ਦੇ ਨਾਲ ਜੁੜਿਆ ਤੇ ਇਹ ਵਿਕਾਰ ਵੀ ਤੇਰਾ ਕੁਛ ਨਹੀਂ ਵਿਗਾੜ ਸਕਦੇ, ਕੋਈ ਦੁਨੀਆ ਦੀ ਤਾਕਤ ਤੇਰਾ ਨਹੀਂ ਵਿਗਾੜ ਸਕਦੀ, ਕਿਉਂਕਿ ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ। ਮਹਾਰਾਜ ਕਹਿੰਦੇ ਟਿਕਾਓ ਦੇ ਵਿੱਚ ਆ ਜਾਓ, ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਓ, ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਓ। ਇੰਨਾ ਵਿਸ਼ਵਾਸ ਬਣਦੇ ਜੋ ਪੜ੍ਹ ਰਹੇ ਆ, ਸੁਣ ਰਹੇ ਆ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ। ਕਿੱਥੇ ਭਟਕਣ ਦੀ ਜ਼ਰੂਰਤ ਕਿੱਥੇ ਹੈ। ਮੈਂ ਕਹਿੰਦਾ ਇਹ ਪ੍ਰੇਰਨਾ ਦਿੰਦੀ ਆ ਬਾਣੀ ਜਿਹੜੀ ਹੈ, ਇਹ ਆਪਣਾ ਪੰਕਤੀਆਂ ਦਿਲ ਦਿਮਾਗ 'ਚ, ਤੁਮੈ ਛਾਡ ਤੁਮੈ ਛਾਡ ਕੋਈ ਅਵਰ ਨਾ ਧਿਆਊ, ਜੋ ਵਰ ਚਾਹੂੰ ਸੋ ਤੁਮ ਤੇ ਪਾਊ। ਸਗਲ ਦਵਾਰ ਕੋ ਛੱਡ ਕੇ, ਕੋਈ ਵੀ ਘਰ ਕੋਈ ਦੁਬਾਰਾ ਛੱਡ ਕੇ ਸਭ ਕੁਝ, ਸਗਲ ਦਵਾਰ ਕੋ ਛੱਡ ਕੇ ਗਇਓ, ਤੇਰਾ ਦਰ ਦਰ ਫੜ ਲਿਆ, ਗਇਓ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਮਹਾਰਾਜ ਕਹਿੰਦੇ ਜਿੱਦਣ ਥਿਰ ਘਰ ਬਹਿਸੋ ਹਰ ਜਨ ਪਿਆਰੇ, ਕੀ ਹੋਏਗਾ? ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ। ਤੇ ਜਦੋਂ ਮਿੱਤਰ ਬਣ ਗਿਆ ਨਾ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਉਸ ਕਰਤਾਰ ਨੇ, ਦੇਖੋ ਕਿੰਨਾ ਸੋਹਣਾ ਗੁਰੂ ਮਹਾਰਾਜ ਸ਼ਬਦ ਵਰਤ ਰਿਹਾ। ਇੱਕ ਤਾਂ ਲੈ ਪੂਰੀ ਕਰ ਦਿੱਤੀ, ਕਰਤਾਰੇ ਦਾ ਅਰਥ ਹੁੰਦਾ ਕਰਤਾਰ ਨੇ, ਉਸਨੇ ਮੇਰੀ ਇੱਜ਼ਤ ਰੱਖ ਲਈ ਹੈ। ਜਨ ਕੀ ਪੈਜ ਰੱਖੀ ਕਰਤਾਰੇ, ਉਹਨੇ ਰੱਖ ਲਈ ਹੈ। ਜਨ ਕੀ ਪੈਜ ਰੱਖੀ ਕਰਤਾਰੇ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ। ਫਿਰ ਦੁਨੀਆ ਜਦੋਂ ਮਿੱਤਰੋ ਬਣ ਗਿਆ, ਆ ਬਾਦਸ਼ਾਹ ਦੁਨੀਆ ਦੇ ਮੰਤਰੀ ਸੰਤਰੀ ਕੀ ਕਰ ਸਕਦੇ? ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰੇ। ਜਿਹਦਾ ਉਹ ਹੈ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ ਤੁਧ, ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਉਹ ਸਾਰੇ ਅਧੀਨ ਕਰ ਦਿੱਤੇ। ਕਦੋਂ? ਅੰਮ੍ਰਿਤ ਨਾਮ ਮਹਾਰਸ ਪੀਨੇ। ਰਸ ਬਹੁਤ ਆ ਦੁਨੀਆ ਦੇ ਵਿੱਚ, ਪਰ ਜਿਹੜਾ ਅੰਮ੍ਰਿਤ ਦਾ ਨਾਮ ਦਾ ਰਸ ਹੈ ਨਾ, ਜਿਨ੍ਹਾਂ ਨੇ ਪ੍ਰਾਪਤ ਕੀਤਾ ਤੇ ਉਹ ਕਿਸੇ ਦੀ ਅਧੀਨਗੀ ਨਹੀਂ ਮੰਨਦੇ। ਪ੍ਰਭ ਕੋ ਸਿਮਰੇ ਸੇ ਬੇਮੋਹਤਾਜੇ, ਉਹ ਕਿਸੇ ਦੀ ਗੁਲਾਮੀ ਨਹੀਂ ਕਰਦੇ। ਜਿਹੜਾ ਗੁਰੂ ਦਾ ਗੁਲਾਮ ਬਣ ਜਾਂਦਾ ਨਾ, ਉਹ ਕਿਸੇ ਦੀ ਗੁਲਾਮੀ ਨਹੀਂ ਕਰਦਾ। ਜੇ ਗੁਰੂ ਦੇ ਗੁਲਾਮ ਨਹੀਂ ਬਣੋਗੇ, ਦੁਨੀਆ ਦੀ ਗੁਲਾਮੀ ਕਰੋਗੇ ਤੇ ਕੁਝ ਪ੍ਰਾਪਤ ਨਹੀਂ ਹੋਣਾ। ਅੰਮ੍ਰਿਤ ਨਾਮ ਮਹਾਰਸ ਪੀਨੇ। ਮਹਾਰਾਜ ਕਹਿੰਦੇ ਨਿਰਭਉ ਹੋਏ ਭਜੋ ਭਗਵਾਨ, ਡਰ ਖਤਮ ਕਰਕੇ ਜਪੋ। ਨਿਰਭਉ ਜਪੇ ਸਗਲ ਭਉ ਮਿਟੇ, ਨਿਰਭਉ ਬਣ ਜਾਓਗੇ ਜਦੋਂ ਉਹ ਨਿਰਭਉ ਦਾ ਸਿਮਰਨ ਕਰੋਗੇ, ਨਿਰਭਉ ਦੇ ਨਾਲ ਜੁੜੋਗੇ। ਕਿਉਂਕਿ ਨਿਰਭਉ ਸੰਗ ਤੁਮਾਰੇ ਵਸਤਾ ਏ, ਡਰਨ ਕਹਾਂ ਤੇ ਆਇਆ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਦਾਨ ਕੀ ਹੁੰਦਾ? ਜੋ ਦੇ ਦੇ ਦਿੱਤਾ ਜਾਂਦਾ ਨਾ, ਫਿਰ ਉਹ ਮੰਗਿਆ ਨਹੀਂ ਜਾਂਦਾ, ਦਾਨ ਉਹ ਹੁੰਦਾ। ਜਿੱਦਾਂ ਗੁਰੂ ਅਮਰਦਾਸ ਜੀ ਦਾ ਸ਼ਬਦ ਅੱਜ ਅੰਮ੍ਰਿਤਸਰ ਸਾਹਿਬ ਦਾ ਹੁਕਮਨਾਮਾ, ਹਮ ਭੀਖਕ ਭਿਖਾਰੀ ਤੇਰੇ। ਮੈਂ ਕਹਿੰਦਾ ਇੰਨਾ ਹੀ ਟਿਕਾਅ ਵਿੱਚ ਆ ਜਾਏ ਨਾ, ਥਿਰ ਘਰ ਵੈਸੋ ਹਰਜਨ ਪਿਆਰੇ ਹੋ ਜਾਏਗਾ। ਵੀ ਹਮ ਭੀਖਕ ਭਿਖਾਰੀ ਤੇਰੇ, ਹੋਰ ਕਿਸੇ ਦੇ ਭਿਖਾਰੀ ਨਹੀਂ ਹੈ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਹੋਹੋ ਦਿਆਲ ਨਾਮ ਦੇਹੋ ਮੰਗਤ ਜਨ ਕੋ ਸਦਾ ਰਹੋ ਰੰਗ ਰਾਤਾ। ਸਤਿਗੁਰੂ ਕਹਿੰਦੇ ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਜੋ ਆਪਾਂ ਸੁਣ ਰਹੇ ਹਾਂ, ਜੋ ਪੜ੍ਹ ਰਹੇ ਹਾਂ, ਉਹਨੂੰ ਵੰਡੋ। ਮਹਾਰਾਜ ਕਹਿੰਦੇ ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਸਰਨ ਪਰੇ ਪ੍ਰਭ ਅੰਤਰ ਜਾਮੀ। ਜਦੋਂ ਅੰਤਰਜਾਮੀ ਦੀ ਸ਼ਰਨ ਵਿੱਚ ਆਵਾਂਗੇ ਤੇ ਕਿਉਂਕਿ ਉਹ ਅੰਦਰਲੀ ਜਾਣਦਾ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਇੰਨਾ ਵਿਸ਼ਵਾਸ ਹੋ ਜਾਏ, ਚੀਟੀ ਤੇ ਕੁੰਚਰ ਅਸਤੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਕਹਿੰਦੇ ਮੈਂ ਓਟ ਤਾਂ ਫੜੀ ਆ, ਪਰ ਕਿਹਦੀ ਫੜੀ ਆ? ਪ੍ਰਭ ਸੁਆਮੀ ਅਕਾਲ ਪੁਰਖ ਦੀ। ਜਦੋਂ ਉਹਦੀ ਓਟ ਫੜਾਂਗੇ, ਟਿਕਾਊ ਆਏਗਾ, ਅਡੋਲਤਾ ਆਏਗੀ, ਹੋਰ ਪਾਸੇ ਨਹੀਂ ਭਟਕਾਂਗੇ। ਮਹਾਰਾਜ ਕਹਿੰਦੇ ਥਿਰ ਘਰਿ ਬੈਸਹੁ ਹਰਿ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀ ਹੈ ਸਾਧ ਸੰਗਤ ਜੀ। ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।